ਜਿਹੜਾ ਇਸ ਟਾਈਮ ਫਰਜ਼ੀ ਮੁੱਖ ਮੰਤਰੀ ਹੈ, ਇਹ ਤੇ ਬਿਲਕੁਲ ਇੱਕ ਬੌਂਡਡ ਚੀਫ ਮਿਨਿਸਟਰ ਬਣ ਕੇ ਰਹਿ ਗਿਆ। ਸਾਰੇ ਹੀ ਕੇਜਰੀਵਾਲ ਨੇ ਆਪਣੇ ਬੰਦੇ ਲਿਆ ਕੇ ਇੱਥੇ ਲਾ ਦਿੱਤੇ ਨੇ। ਜਿੰਨੇ ਮੰਤਰੀ ਨੇ ਇਹਨਾਂ ਦੇ 8-8, 10-10 ਮਹਿਕਮਿਆਂ ਦੇ 8-8, 10-10 ਮੰਤਰੀਆਂ ਤੇ ਇੱਕ ਦਿੱਲੀ ਦਾ ਮਨੀਸ਼ ਸਿਸੋਦੀਆ ਲੱਗਾ, 8-10 ਮਹਿਕਮਿਆਂ ਤੇ ਸਤਿੰਦਰ ਜੈਨ ਲੱਗਾ, 8-10 ਮਹਿਕਮਿਆਂ ਤੇ ਵਿਜੇ ਨਾਇਰ ਲੱਗਾ, ਭਗਵੰਤ ਦੀ ਜਗ੍ਹਾ ਤੇ ਵਿਭਵ ਕੁਮਾਰ ਲੱਗਾ। ਕੋਈ ਬਾਹਰਲਿਆਂ ਨੇ ਇਸ ਟਾਈਮ ਮੇਰੇ ਵੀਰੋ ਇੱਕ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਤੇ ਇਨਡਾਇਰੈਕਟ ਕਾਬਜ਼ ਕੇਜਰੀਵਾਲ ਨੇ ਆਪਣੇ ਬੰਦੇ ਕਰ ਲਏ ਨੇ। ਇੱਕ ਬੰਧੂ ਮੁੱਖ ਮੰਤਰੀ ਬਣ ਗਿਆ। ਭਗਵੰਤ ਨੇ ਆਪਣਾ ਇਮਾਨ ਵੇਚ ਦਿੱਤਾ। ਨਾ ਤੇ ਇਹਦਾ ਭਗਵੰਤ ਮਾਨ ਹੈ, ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਇਹਨੇ ਆਪਣਾ ਇਮਾਨ ਵੇਚ ਦਿੱਤਾ। ਸਾਡੀ ਬਦਕਿਸਮਤੀ ਵੇਖੋ, ਬਹੁਤ ਸਾਰੇ ਮੇਰੇ ਅੰਮ੍ਰਿਤਧਾਰੀ ਭਰਾ ਬੈਠੇ, ਉਹ ਪਹਿਲੀ ਵਾਰ 75 ਸਾਲਾਂ 'ਚ ਮੇਰੇ ਭਰਾਓ ਹੋਇਆ ਚੀਫ ਮਿਨਿਸਟਰ ਪੰਜਾਬ ਦਾ, ਉਹਦੇ ਨਾਂ ਵਿੱਚ ਸਿੰਘ ਹੈ ਨਹੀਂ। ਦਸਮ ਪਿਤਾ ਦਾ ਹੁਕਮ ਸੀ ਕਿ ਮੇਰਾ ਹਰ ਜਿਹੜਾ ਸਿੱਖ ਹੋਏਗਾ ਉਹਦੇ ਨਾਂ ਵਿੱਚ ਸਿੰਘ ਹੋਏਗਾ। ਇਹ ਭਗਵੰਤ ਦੇ ਨਾਂ ਵਿੱਚ ਸਿੰਘ ਹੈ ਨਹੀਂ, ਇਹ ਭਗਵੰਤ ਮਾਨ ਹੈ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਇਹ ਪਹਿਲਾ ਮੁੱਖ ਮੰਤਰੀ ਜੇ 75 ਸਾਲਾਂ 'ਚ ਜਿਹਦੇ ਨਾਂ ਵਿੱਚ ਸਿੰਘ ਨਹੀਂ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਤੇ ਤੁਸੀਂ ਮੈਨੂੰ ਦੱਸੋ ਇਹਨੇ ਕਿੰਨਾ ਕੁ ਪੰਜਾਬ ਦੇ ਹੱਕਾਂ ਵਾਸਤੇ ਪਹਿਰਾ ਦੇਣਾ? ਬਾਕੀ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਸਾਡੇ ਵਰਕਰਾਂ ਦੇ ਨਾਲ ਹੁਣੇ ਮੇਰੇ ਨਾਲ ਵੜਿੰਗ ਸਾਹਿਬ ਕਹਿ ਰਹੇ ਸੀ ਕਿ ਕਰੰਟ ਬੜਾ, ਜਦੋਂ ਜਕਾਰਾ ਛੱਡਿਆ ਤੇ ਕਹਿੰਦੇ ਅੱਗੋਂ ਜਵਾਬ ਬੜਾ ਤਗੜਾ ਆਇਆ, ਇੱਥੇ ਕਰੰਟ ਕਾਫੀ ਲੱਗਦਾ। ਮੈਂ ਕਿਹਾ ਜੀ ਜਿਨ੍ਹਾਂ ਦਾ ਮਾਂਜਾ ਜਿਸ ਏਰੀਏ ਦਾ ਵੱਧ ਲਹਿੰਦਾ ਉੱਥੇ ਕਰੰਟ ਵੀ ਵੱਧ ਹੁੰਦਾ। ਸਾਰਿਆਂ ਨੂੰ ਵੱਧ ਜੇ ਕਾਂਗਰਸੀ ਵਰਕਰਾਂ ਨਾਲ ਜ਼ਿਆਦਤੀ ਹੁੰਦੀ ਤਾਂ ਮਜੀਠੇ ਹਲਕੇ ਚ ਹੁੰਦੀ। ਇਸੇ ਗੱਲ ਲਈ ਤਾਂ ਉਹਨਾਂ ਨੂੰ ਕਰੰਟ ਆ ਰਿਹਾ। ਇਸੇ ਕਰੰਟ ਦਾ ਹੀ ਮੈਂ ਕਹਿੰਦਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ। ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ। ਭੁਲੇਖਾ ਤੇ ਸਾਨੂੰ ਤੇ ਕੋਈ ਨਹੀਂ ਹੈ, ਕੱਢ ਹੀ ਦਿੱਤਾ। ਹਾਂ, ਤੇ ਤੁਸੀਂ ਹੋਰ ਕੌਣ ਹੈ? ਹਾਂ ਹਾਂ ਹਾਂਜੀ, ਵੇਖੋ ਇੱਕ ਮਿੰਟ, ਇੱਕ ਮਿੰਟ, ਹਲਕੇ ਦਾ ਭੁਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ। ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ। ਉਹ ਇੱਕ ਮਿੰਟ ਯਾਰ ਖਲੋ ਜੋ ਕਾਕਾ, ਥੋੜਾ ਡਿਸਪਲਿਨ ਰਹਿ ਲੈਣ। ਸਟੇਜ ਉੱਤੇ ਮਾਈਕ ਖੋਹ ਕੇ ਨਹੀਂ ਕਦੀ ਇਹ ਕੰਮ ਹੁੰਦੇ। ਤੁਸੀਂ ਥੋੜਾ ਡਿਸਪਲਿਨ 'ਚ ਰਹੋ ਤੇ ਡਿਸਪਲਿਨ 'ਚ ਹੀ ਕੰਮ ਕਰੀ ਜਾਓ।
ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ, ਮੇਰਾ ਕੰਮ ਨਹੀਂ। ਤੋ ਇਸ ਗੱਲ ਕਰਨ ਉਹ ਕਰਨਗੇ, ਆਪਣੀ ਡਿਊਟੀ ਨਿਭਾਉਣਗੇ। ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ। ਜੇ ਨਾਲ ਖਿਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ। ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜੇ ਫਿਰ ਵੀ ਤੁਹਾਡੇ ਸਮਝ ਨਹੀਂ ਆਉਂਦਾ, ਮੇਰੇ ਤੋਂ ਬਾਅਦ ਆਣਾ, ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰੂੰਗਾ, ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰੋ ਤੇ ਕੈਂਡੀਡੇਟ ਦਾ ਐਲਾਨ ਪ੍ਰਧਾਨ ਜੀ ਖੁਦ ਹੀ ਕਰਨਗੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ।